ਕੀ ਇਹ ਜਾਤੀਵਾਦ ਨਹੀਂ? ਦੇਸ਼ ਦਾ ਚੌਥਾ ਥੰਮ ਹੈ, ਕਾਸਟ ਦਾ ਨਾਂ ਲੈ ਕੇ ਟਾਰਗੇਟ ਕਰ ਰਿਹਾ ਹੈ। ਅਖੇ ਜੀ ਸੀਆਰਪੀਐਫ ਦਾ ਜਵਾਨ ਪਕੜ ਗਿਆ, ਜਾਟ ਪਿੱਛੇ ਜਾਟ ਲਾ ਰਿਹਾ ਹੈ। ਮੈਂ ਸ਼ਰਮ ਕਹਿਣਾ, ਮੈਂ ਸ਼ਰਮ ਮੰਨ ਲਓ ਸਾਡੇ ਜੱਟਾਂ ਨੂੰ ਕਹਿਣਾ, ਜਿਹੜੇ ਤੁਸੀਂ ਚੰਨੀ ਚੰਨੀ ਚੰਨੀ, ਤੁਹਾਡਾ ਬੇੜਾ ਬਿਠਾਉਣਾ ਇਸ ਚੰਨੀ ਨੇ। ਤੁਸੀਂ ਆਪਦੇ ਪਿੱਠ 'ਚ ਛੁਰਾ ਮਾਰ ਰਹੇ ਹੋ, ਚਾਹੇ ਜਿਹੋ ਜੀ ਨੇ ਕਿਹਾ ਜੀ ਭਗਵੰਤ ਮਾਨ ਹੈ, ਕਿਹਾ ਜੀ ਸੁਖਬੀਰ ਬਾਦਲ ਹੈ, ਕਿਹਾ ਜੀ ਵੜਿੰਗ ਹੈ, ਕਿਹਾ ਜੀ ਨਵਜੋਤ ਸਿੱਧੂ ਬਾਜਵਾ, ਕਿਹਾ ਜੀ ਹੈ। ਆਪਦੇ ਜੱਟ ਲੀਡਰਾਂ ਦੀ ਸਪੋਰਟ ਕਰੋ, ਜਿਹੜੀ ਪਾਰਟੀ 'ਚ ਖੜੇ ਹੋ ਡਟ ਕੇ ਆਪਦੇ ਜੱਟ ਲੀਡਰਾਂ ਦੀ ਸਪੋਰਟ ਕਰੋ, ਛੱਡੋ ਖਹਿੜਾ ਚੰਨੀਆਂ ਫੰਨੀਆਂ ਦਾ। ਔਰ ਆਹ ਦੇਖੋ ਕਿਵੇਂ ਜਾਟ ਕਹਿ ਕੇ ਸੰਬੋਧਨ ਕੀਤਾ ਗਿਆ ਹੈ। ਸ਼ਰਮ ਨਹੀਂ ਆਉਂਦੀ? ਮੀਡੀਆ ਦਾ ਕੰਮ ਇਹ ਹੁੰਦਾ? ਦੇਸ਼ ਦੇ ਵਿੱਚ ਕਿੰਨੇ ਜਸੂਸ ਫੜੇ ਜਾਂਦੇ ਆ, ਪਾਕਿਸਤਾਨ ਦੀ ਜਸੂਸੀ ਕਰਦੇ ਉਹ, ਇੱਕ ਦਾ ਨਾਂ ਦਿਖਾਓ ਮੈਨੂੰ ਕਿ ਟਾਰਗੇਟ ਉਹਦੀ ਕਾਸਟ ਦਾ ਨਾਂ ਲੈ ਕੇ ਨਿਊਜ਼ ਚਲਾਈ ਹੋਵੇ, ਦਿਖਾਓ ਮੈਨੂੰ, ਇੱਕ ਵੀ ਦਿਖਾ ਦਿਓ। ਖਤਮ ਕਰਨ ਦੀਆਂ, ਤੁਹਾਨੂੰ ਗਦਾਰ ਬਣਾਉਣ ਦੀਆਂ ਤਿਆਰੀਆਂ ਨੇ, ਖਹਿੜਾ ਛੱਡ ਦਿਓ, ਆਪਦੇ ਜੱਟਾਂ ਦਾ ਸਾਥ ਦਿਓ, ਜਿੱਥੇ ਤੁਹਾਡਾ ਜੱਟ ਲੀਡਰ ਬੈਠਾ ਉਹਦਾ ਸਾਥ ਦਿਓ, ਚਾਹੇ ਸਾਲਾ ਲੱਖ ਮਾੜਾ ਹੈ ਯਾਰ। ਮੈਂ ਵੀ ਬਥੇਰੀ ਇਹਨੂੰ ਪੂਛ-ਪੂਛ ਕਰਦਾ ਸੀਗਾ, ਆ ਜਾਤੀਵਾਦ ਵਾਲਾ ਕਿੱਲਾ ਹੈ ਨਹੀਂ ਧੌਣ ਚ ਇਹਦੇ, ਸਾਨੂੰ ਹੀ ਕਹੀ ਜਾਂਦੇ ਨੇ ਜਾਤੀਵਾਦ, ਇਹ ਨਹੀਂ ਕਰਦੇ ਜਾਤੀਵਾਦ। ਜਦੋਂ ਇਹਨੂੰ ਮੁੱਖ ਮੰਤਰੀ ਬਣਾਇਆ ਚੰਨੀ ਨੂੰ, ਉਦੋਂ ਜ਼ਿਆਦਾ ਮੈਜੋਰਟੀ ਚ ਐਮਐਲਏ ਕੌਣ ਸੀ? ਜੱਟ ਸੀ। ਜਦੋਂ ਜਿਹੜਾ ਇਹਨਾਂ ਦਾ ਕੀ ਆ ਉਹਦਾ ਨਾਮ ਵੇਰਕਾ, ਉਹ ਕੌਣ ਸੀ? ਉਹ ਮੰਤਰੀ ਬਣਾਇਆ, ਜਦੋਂ ਉਪ ਮੁੱਖ ਮੰਤਰੀ ਬਣਾਇਆ ਇੱਕ ਹਿੰਦੂ ਲੀਡਰ, ਉਦੋਂ ਇੱਥੇ ਕੌਣ ਸੀ? ਮੈਜੋਰਟੀ ਚ ਜੱਟ ਹੀ ਸੀ। ਅੱਜ ਆਮ ਆਦਮੀ ਪਾਰਟੀ ਦਾ ਪ੍ਰਧਾਨ ਕੌਣ ਹੈ? ਅਮਨ ਅਰੋੜਾ, ਇੱਕ ਹਿੰਦੂ ਹੈ। ਮੈਂ ਤਾਂ ਕਹਿੰਦਾ ਸਮਕਾ ਇੱਥੇ ਮੈਨੂੰ ਇਹ ਲੱਗਦਾ ਵੀ ਬ੍ਰਾਹਮਣਵਾਦ, ਜੱਟਵਾਦ, ਮੈਨੂੰ ਤਾਂ ਲੱਗਦਾ ਬ੍ਰਾਹਮਣਾਂ ਤੇ ਜੱਟਾਂ ਨੂੰ ਇਕੱਠਾ ਹੋਣਾ ਚਾਹੀਦਾ, ਕਰਕੇ ਦਿਖਾਉਣਾ ਚਾਹੀਦਾ ਬ੍ਰਾਹਮਣਵਾਦ, ਜੱਟਵਾਦ, ਜਿਹੜੇ ਹਿਸਾਬ ਨਾਲ ਸਾਨੂੰ ਇਹਨਾਂ ਨੇ ਬਦਨਾਮ ਕੀਤਾ ਹੋਇਆ। ਸਾਡੀ ਕਿੱਡੀ ਆਬਾਦੀ, ਅਸੀਂ ਤਾਂ ਚੰਨੀ ਨੇ ਕਹਿਤਾ ਚੱਕ ਕੇ ਵੀ 35% ਹੈ, ਓਬੀਸੀਆਂ ਦੀ ਕਿੰਨੀ ਹੈ, ਜਨਰਲ ਦੀ ਆਬਾਦੀ ਕਿੰਨੀ ਹੈ ਇੱਥੇ ਪੰਜਾਬ ਦੇ ਵਿੱਚ? ਕਦੇ ਕਿਸੇ ਓਬੀਸੀ ਨੇ ਕਿਹਾ? ਅੱਜ ਠੀਕ ਹੈ ਸੀਐਮ ਪੰਜਾਬ ਦਾ ਜੱਟ ਸਿੱਖ ਹੈ, ਜੋ ਸਪੀਕਰ ਨੇ ਉਹ ਕੌਣ ਨੇ? ਓਬੀਸੀ ਸਮਾਜ ਚੋਂ। ਅੱਜ ਜੇ ਮੁੱਖ ਮੰਤਰੀ ਨੂੰ ਦੂਜੀ ਵੱਡੀ ਪੋਸਟ ਹੈ ਖਜ਼ਾਨਾ ਮੰਤਰੀ ਹਰਪਾਲ ਚੀਮਾ, ਕੌਣ ਨੇ? ਐਸਸੀ ਕਮਿਊਨਿਟੀ ਚੋਂ ਨੇ। ਕਿਸੇ ਨੇ ਟਾਰਗੇਟ ਕਰਿਆ? ਇਹਨਾਂ ਨੇ ਲੜੀ ਫੜ ਲਿਆ ਵੀ ਅਸੀਂ ਗਦਾਰ ਦੱਸਣਾ ਜੱਟਾਂ ਨੂੰ। ਏਕਾ ਕਰ ਲਓ, ਮੈਂ ਤੁਹਾਨੂੰ ਬੇਨਤੀ ਕਰਦਾ, ਸਾਡਾ ਕਿਹਾ ਜੀ ਹੋਵੇ ਆਪਦੇ ਜੱਟ ਲੀਡਰ ਦੀ ਸਪੋਰਟ ਕਰੋ, ਇਦੋਂ ਤਾਂ ਵੋਟ ਹੀ ਨਾ ਪਾਇਓ ਕਿਸੇ ਨੂੰ, ਪਰ ਆਹ ਚੰਨੀ ਸਭ ਤੋਂ ਖਤਰਨਾਕ ਸਿੱਧ ਹੋਊਗਾ ਤੁਹਾਡੇ ਲਈ।